ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਮਸਲਾ ਅੱਜ ਦਾ ਬੁੱਢੇ ਨਾਲੇ ਦਾ। ਸ਼ੁਰੂ ਕਰਦੇ ਹਾਂ ਵੀਡੀਓ।
ਬੁੱਢਾ ਨਾਲਾ ਜਿਹੜਾ ਸਤਲੁਜ ਦਰਿਆ ਦੇ ਵਿੱਚ ਡਿੱਗਦਾ ਹੈ, ਸਾਰਾ ਜਿਹੜਾ ਪਾਣੀ ਸਤਲੁਜ ਦਾ ਕਾਲੇ ਰੰਗ ਦਾ ਹੁੰਦਾ ਜਾਂਦਾ ਜਾਂਦਾ ਬਾਰਡਰ ਏਰੀਆ ਤੱਕ ਜਾਂਦੇ ਜਾਂਦੇ, ਜਿਹੜੇ ਨਲਕੇ ਨੇ ਪਿੰਡਾਂ ਦੇ ਵਿੱਚ ਲੱਗੇ ਹੋਏ, ਉੱਥੇ ਬਹੁਤ ਹੀ ਹੈਵੀ ਟੌਕਸਿਕ ਜਿਹੜੇ ਨੇ ਪਾਣੀ ਦੇ ਵਿੱਚ ਪਾਏ ਜਾਂਦੇ ਨੇ। 5-7 ਸਾਲ ਦੀ ਉਮਰ 'ਚ ਉਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ, ਉਹਨਾਂ ਨੂੰ ਫੇਫੜਿਆਂ ਦੀਆਂ ਬਿਮਾਰੀਆਂ ਜਾਂ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਨੇ। ਬਹੁਤ ਸਾਰੇ ਪਿੰਡਾਂ 'ਚ ਚਾਈਲਡਲੈਸ ਕਪਲ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹ ਵੀ ਸਾਰਾ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਮੈਂ, ਕਿਉਂਕਿ ਮੈਂ 2009 ਤੋਂ ਉਹਨਾਂ ਪਿੰਡਾਂ 'ਚ ਕੰਮ ਕਰ ਰਿਹਾ। ਲੋਕ ਲਹਿਰ ਫਾਊਂਡੇਸ਼ਨ ਸਾਡੀ ਐਨਜੀਓ ਸੀ।
ਇਹ ਮਾਨ ਸਾਹਿਬ ਦੀ ਵੀਡੀਓ 6 ਸਾਲ ਪਹਿਲਾਂ ਦੀ ਆ, ਜਦੋਂ ਉਹ ਸੱਤਾ ਦੇ ਵਿੱਚ ਨਹੀਂ ਆਏ ਸੀ। ਅਸੀਂ ਵੀ ਕਿਤੇ ਨਾ ਕਿਤੇ ਉਸ ਸਮੇਂ ਇਹਨਾਂ ਦੇ ਸਪੋਰਟਰ ਬਣ ਗਏ ਸੀ। ਆਪਾਂ ਨੂੰ ਲੱਗਦਾ ਸੀਗਾ ਕਿ ਜਿਹੜੇ ਕੰਮ ਕਾਂਗਰਸ ਜਾਂ ਬਾਦਲ ਵਾਲਿਆਂ ਕੋਲ ਨਹੀਂ ਹੋਏ, ਸ਼ਾਇਦ ਇਹ ਵਾਲੀ ਜਿਹੜੀ ਪਾਰਟੀ ਆਊਗੀ ਜਾਂ ਭਗਵੰਤ ਮਾਨ ਸਾਹਿਬ ਆਊਗੇ, ਇਹ ਕਰ ਸਕਦੇ ਆ। ਕਿਉਂਕਿ ਜੇਕਰ ਪੰਜਾਬ ਦੇ ਵਿੱਚ ਵੋਟਾਂ ਪਈਆਂ ਸੀ ਤਾਂ ਉਹ ਆਮ ਆਦਮੀ ਪਾਰਟੀ ਨੂੰ ਨਹੀਂ ਪਈਆਂ ਸੀ, ਭਗਵੰਤ ਮਾਨ ਦੇ ਮੂੰਹ ਨੂੰ ਕਰਕੇ ਪਈਆਂ ਸੀ, ਕਿਉਂਕਿ ਇਹ ਹਰੇਕ ਜਗ੍ਹਾ ਤੇ ਉਸ ਸਮੇਂ ਪਹੁੰਚਦਾ ਹੁੰਦਾ ਸੀ। ਚਾਹੇ ਬੰਦੀ ਸਿੰਘਾਂ ਦਾ ਮਸਲਾ ਹੁੰਦਾ ਸੀ, ਚਾਹੇ ਬੁੱਢੇ ਨਾਲੇ ਦਾ ਮਸਲਾ ਹੁੰਦਾ ਸੀ, ਹਰੇਕ ਜਗ੍ਹਾ ਦੇ ਉੱਤੇ ਇਹਨਾਂ ਮੁੱਦਿਆਂ ਦੇ ਉੱਤੇ ਬੋਲਦਾ ਹੁੰਦਾ ਸੀ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਸੱਤਾ ਦੇ ਵਿੱਚ ਆਉਂਦੇ ਆ ਤੇ ਆਉਂਦੇ ਹੀ ਸਾਰ ਇਹ ਕਾਫੀ ਬਿਆਨ ਦਿੰਦੇ ਆ ਕਿ ਬੁੱਢੇ ਨਾਲੇ ਨੂੰ ਆਪਾਂ ਸਾਫ਼ ਕਰ ਦਿਆਂਗੇ। ਇਹ 2023 ਦਾ ਇਹਨਾਂ ਦਾ ਬਿਆਨ ਆ ਕਿ 600 ਕਰੋੜ ਦੇ ਨਾਲ ਬੁੱਢੇ ਨਾਲੇ ਦਾ ਪਾਣੀ ਹੋਵੇਗਾ ਸਾਫ਼, ਰਾਜਸਥਾਨ ਨੂੰ ਵੀ ਮਿਲੇਗਾ ਸਾਫ਼ ਸੁਥਰਾ ਪਾਣੀ। ਠੀਕ ਹੈ ਜੀ, ਇਦਾਂ ਦੇ ਬਿਆਨ ਇਹਨਾਂ ਦੇ ਬਹੁਤ ਸਾਰੀਆਂ ਜਿਹੜੀਆਂ ਮਸ਼ਹੂਰ ਅਖਬਾਰਾਂ ਉਹਨਾਂ ਦੇ ਵਿੱਚ ਇਹਨਾਂ ਦੇ ਛਪੇ ਸੀਗੇ। ਅੱਜ 3 ਸਾਲ ਹੋ ਚੁੱਕਿਆ ਇਹ ਗਵਰਨਮੈਂਟ ਜਿਹੜੀ ਆਈ ਆ, ਜਿਹਨੂੰ ਪੰਜਾਬ ਦੇ ਵਿੱਚ ਆਏ ਹੋਏ ਨੂੰ, ਆਮ ਆਦਮੀ ਪਾਰਟੀ ਨੂੰ। ਬੁੱਢੇ ਨਾਲੇ ਦੇ ਉੱਤੇ ਆਲੇ ਦੁਆਲੇ ਲੁਧਿਆਣੇ ਦੇ ਵਿੱਚ ਲਗਭਗ 265 ਜਾਂ 250 ਦੇ ਕਰੀਬ ਜਿਹੜੀਆਂ ਡਾਈਂਗ ਯੂਨਿਟਸ ਹੈਗੀਆਂ ਆ ਜਿਹੜੀਆਂ, ਜਿਨ੍ਹਾਂ ਦਾ ਪਾਣੀ ਇਹਦੇ ਵਿੱਚ ਪੈਂਦਾ ਆ। ਤੇ ਇਸ ਤੋਂ ਇਲਾਵਾ ਵੀ ਜਿਹੜਾ ਪੈਂਦਾ ਹੈ ਉੱਥੇ ਇਲੈਕਟ੍ਰੋਪਲੇਟਿੰਗ ਜਿਹੜੇ ਉਹਦੇ ਯੂਨਿਟਸ ਆ, ਉਹ ਜਿਹੜੀਆਂ ਡਾਈਂਗ ਯੂਨਿਟਸ ਆ ਉਹਦੇ ਤੋਂ ਵੀ ਕਿਤੇ ਜ਼ਿਆਦੇ ਆ, ਉਹਨਾਂ ਦਾ ਵੀ ਜਿਹੜਾ ਪਾਣੀ ਆਉਂਦਾ ਇਹਦੇ ਵਿੱਚ ਆਉਂਦਾ। ਤੇ ਜਿਹੜਾ ਕਿਹਾ ਜਾਂਦਾ ਕਿ ਉੱਥੇ ਡੇਅਰੀ ਫਾਰਮਿੰਗ ਦਾ, ਉਹ ਤਾਂ ਬਹੁਤ ਕੁਝ ਪਰਸੈਂਟ ਇਹਦੇ ਵਿੱਚ ਪੈਂਦਾ। ਸੋ ਇਸ ਤਰ੍ਹਾਂ ਇਹਦਾ ਜਿਹੜਾ ਪਾਣੀ ਆ ਜਿਹੜਾ ਗੰਦਾ ਹੋਣ ਦਾ ਕਾਰਨ ਇਹ ਦੋ ਉਦਯੋਗ ਯੂਨਿਟਾਂ ਜਿਹੜੀਆਂ ਹੈਗੀਆਂ ਉਹ ਆ। ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਦੀਆਂ ਵੀ ਬਿਲਕੁਲ ਗਲਤੀਆਂ ਹੈਗੀਆਂ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਇਹ ਅਕਾਲੀ ਦਲ ਸੀ। ਸਮੇਂ-ਸਮੇਂ ਤੇ ਇਹ ਬੁੱਢੇ ਨਾਲੇ ਦੇ ਨਾਮ ਦੇ ਉੱਤੇ ਪ੍ਰੋਜੈਕਟ ਲਿਆਉਂਦੇ ਰਹੇ, ਕਰੋੜਾਂ ਰੁਪਈਏ ਲਿਆਉਂਦੇ ਰਹੇ, ਪਰ ਉੱਥੇ ਸਫਾਈ ਦੇ ਨਾਮ ਉੱਤੇ ਕੁਝ ਵੀ ਨਹੀਂ ਖਰਚਿਆ ਜਾਂਦਾ ਸੀ, ਪਤਾ ਨਹੀਂ ਖਾ ਖੂ ਜਾਂਦੇ ਸੀ ਤਾਂ ਕਿਤੇ ਗਾਇਬ ਹੋ ਜਾਂਦੇ ਸੀ। ਹੁਣ 2020 ਦੇ ਵਿੱਚ ਵੀ ਬੁੱਢੇ ਨਾਲੇ ਦੀ ਸਫਾਈ ਲਈ 650 ਕਰੋੜ ਰੁਪਈਏ ਆਏ, ਠੀਕ ਹੈ ਜੀ। ਤੇ ਇਹ 2022 ਦੇ ਵਿੱਚ ਇਹ ਮੁਕੰਮਲ ਪ੍ਰੋਜੈਕਟ ਹੋ ਜਾਣਾ ਸੀਗਾ, ਚੋਣਾਂ ਕਰਕੇ ਲਟਕ ਗਿਆ। ਉਸ ਤੋਂ ਬਾਅਦ ਆਉਂਦੀ ਆ ਇਹ ਆਮ ਆਦਮੀ ਪਾਰਟੀ ਆਉਂਦੀ ਆ ਤੇ 2024 ਦੇ ਵਿੱਚ ਕਿਹਾ ਜਾਂਦਾ ਕਿ 27% ਇਹਦਾ ਕੰਮ ਮੁਕੰਮਲ ਹੋ ਗਿਆ, ਕਿ ਪਾਣੀ ਇਹਦਾ 27% ਤੱਕ ਇਹਦਾ ਸਾਫ਼ ਕਰਨ ਵਾਲਾ ਕੰਮ ਮੁਕੰਮਲ ਹੋ ਗਿਆ।
ਤੇ ਇੰਨਾ ਕੰਮ ਹੋਣ ਦੇ ਬਾਵਜੂਦ ਵੀ ਪਾਣੀ ਦਾ ਰੰਗ ਤਾਂ ਬਦਲਿਆ ਨਹੀਂ, ਠੀਕ ਆ ਜੀ। ਤੇ ਇਹਦੇ ਵਿੱਚ ਜਿਹੜਾ ਲੁਧਿਆਣੇ ਦੇ ਵਿੱਚ ਇਹ ਬੁੱਢੇ ਨਾਲੇ ਦੀ ਲਪੇਟ ਦੇ ਵਿੱਚ ਲਗਭਗ 1.5 ਲੱਖ ਦੇ ਕਰੀਬ ਲੋਕ ਆਉਂਦੇ ਆ। 16 ਕਿਲੋਮੀਟਰ ਲੰਬਾ ਆ, ਜਾ ਕੇ ਬਾਹਰ ਜਦੋਂ ਸਤਲੁਜ ਦੇ ਵਿੱਚ ਮਿਲਦਾ ਆ, ਤੇ ਬਲੀਮਪੁਰ ਪਿੰਡ ਵਿੱਚ ਜਾ ਕੇ ਸਤਲੁਜ ਦੇ ਵਿੱਚ ਮਿਲਦਾ ਇਹ ਬੁੱਢੇ ਨਾਲੇ ਦਾ ਪਾਣੀ ਜਿਹੜਾ ਅੰਦਰੋਂ ਗੰਦਾ ਹੋ ਕੇ ਆਉਂਦਾ। ਤੇ ਇਹਦੇ ਨਾਲ ਮਾਲਵੇ ਦੇ ਵਿੱਚ ਸਾਰਾ ਜਿਹੜੀ ਕੈਂਸਰ ਟ੍ਰੇਨ ਵੀ ਜਾਂਦੀ ਹੈ, ਜਾਂ ਕੈਂਸਰ ਇਸ ਵੇਲੇ ਜੇ ਇੰਡੀਆ ਦੇ ਵਿੱਚ ਨੰਬਰ 1 ਜਿਹੜੀ ਸਟੇਟ ਆ ਜਿਹੜਾ ਸਭ ਤੋਂ ਜ਼ਿਆਦਾ ਕੈਂਸਰ ਹੋ ਰਿਹਾ, ਉਹ ਪੰਜਾਬ ਆ। 650 ਕਰੋੜ ਦਾ ਮਾਮਲਾ ਹੈ। ਇਹਦੇ ਤੇ ਵੀ ਇਹ ਵਿਧਾਨ ਸਭਾ ਦੇ ਵਿੱਚ ਸਮੇਂ-ਸਮੇਂ ਤੇ ਕੋਈ ਸੀਬੀਆਈ ਜਾਂਚ ਜਾਂ ਵਿਜੀਲੈਂਸ ਜਾਂਚ ਕਰਾਓ, ਐਦਾਂ ਦੀਆਂ ਗੱਲਾਂ ਉੱਠਦੀਆਂ ਰਹਿੰਦੀਆਂ। ਪਰ ਇਸ ਤੋਂ ਬਾਅਦ ਵੀ ਇਹ ਭਗਵੰਤ ਮਾਨ ਸਾਹਿਬ ਨੇ ਜਿਹੜਾ ਮੈਂ ਦਿਖਾ ਲਿਆ ਤੁਹਾਨੂੰ, ਕਹਿੰਦੇ ਕਿ 600 ਕਰੋੜ ਆਪਾਂ ਖਰਚ ਕਰਾਂਗੇ, ਇਹਨੂੰ ਸਾਫ਼ ਕਰ ਦਿਆਂਗੇ। ਹੁਣ ਇਸ ਵੇਲੇ ਉੱਥੇ ਕੀ ਮਾਹੌਲ ਹੋ ਚੁੱਕਿਆ ਆ ਕਿ ਲੱਖਾ ਸਿਧਾਣਾ ਤੇ ਇਹ ਜਿਹੜੇ ਵਪਾਰੀ ਲੋਕ ਹੈਗੇ ਜਿਨ੍ਹਾਂ ਦੇ ਉੱਥੇ ਯੂਨਿਟ ਹੈਗੇ ਆ ਡਾਈਂਗ ਵਾਲੇ ਜਾਂ ਦੂਸਰੇ ਜਿੰਨੇ ਵੀ ਉਹਨਾਂ ਦੇ ਯੂਨਿਟ ਹੈਗੇ ਆ ਹੋਰ ਉਦਯੋਗਾਂ ਵਾਲੇ, ਉਹ ਸਾਰੇ ਇਕੱਠੇ ਹੋ ਕੇ ਇੱਕ ਤਰ੍ਹਾਂ ਨਾਲ ਵਾਰਨਿੰਗ ਦੇ ਰਹੇ ਆ ਜਿਹੜੇ ਮੂਹਰੇ ਆਪਣੇ ਪੰਜਾਬ ਦੇ ਲੋਕ ਆ ਰਹੇ ਆ ਕਿ ਤੁਸੀਂ ਜੇ ਆਉਂਗੇ ਤਾਂ ਅਸੀਂ ਇਹਦਾ ਤੁਹਾਡਾ ਅਸੀਂ ਮੁਕਾਬਲਾ ਕਰਾਂਗੇ ਜਾਂ ਹੋਰ ਬੰਦੇ ਲਿਆ ਕੇ ਬਿਠਾ ਦਿਆਂਗੇ। ਇਸ ਤਰ੍ਹਾਂ ਦੇ ਬਿਆਨ ਜਾਣੀ ਕਿ ਦਿੱਤੇ ਜਾ ਰਹੇ ਆ। ਹੋ ਸਕਦਾ ਹੁਣ ਜਦੋਂ ਉੱਥੇ ਇਹ ਸਾਰਾ ਇਕੱਠ ਹੋਊਗਾ, ਲੋਕ ਜਾਣਗੇ ਉਹਨੂੰ ਬੰਨ੍ਹ ਲਾਉਣ ਦੇ ਲਈ, ਤਾਂ ਮੂਹਰਿਓਂ ਕੋਈ ਟਕਰਾਅ ਵਾਲੀ ਸਥਿਤੀ ਬਣ ਸਕਦੀ ਆ। ਤਾਂ ਹੁਣ ਜੇਕਰ ਕੱਲ੍ਹ ਉੱਥੇ ਕੁਝ ਵੀ ਹੁੰਦਾ ਤਾਂ ਇਹਦੇ ਜ਼ਿੰਮੇਵਾਰ ਕੌਣ ਹੋ ਸਕਦੇ ਆ? ਤਾਂ ਯਕੀਨਨ ਉਹ ਹੋਊਗੇ ਕਿ ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਇਸ ਵੇਲੇ ਬੈਠੇ ਹੋਏ ਆ। ਕੀ ਇਹ ਜਿਹੜਾ 16-17 ਕਿਲੋਮੀਟਰ ਦਾ ਨਾਲਾ ਆ, ਇਹਨੂੰ ਟਰੀਟਮੈਂਟ ਪਲਾਂਟ ਲਾ ਕੇ ਜਾਂ ਸਾਫ਼ ਕਰਨਾ ਕੋਈ ਵੱਡੀ ਗੱਲ ਆ? ਜੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕੱਪੜਾ ਬਣਾ ਰਿਹਾ ਤਾਂ ਚਾਈਨਾ ਬਣਾ ਰਿਹਾ। ਕੀ ਉੱਥੇ ਉਹਨਾਂ ਨੇ ਆਪਣੇ ਪਾਣੀ ਇਸ ਤਰ੍ਹਾਂ ਨਾਲ ਪੋਲਿਊਟਡ ਕੀਤੇ ਹੋਏ ਆ? ਕੀ ਲੋਕਾਂ ਨੂੰ ਉੱਥੇ ਇਸ ਤਰ੍ਹਾਂ ਨਾਲ ਬਿਮਾਰੀਆਂ ਵੰਡ ਰਹੇ ਆ ਇਹ ਜਿੰਨੀਆਂ ਵੀ ਉੱਥੇ ਇੰਡਸਟਰੀਜ਼ ਲਾਈਆਂ ਜਾ ਰਹੀਆਂ? ਬੇਸ਼ੱਕ ਪੰਜਾਬ ਦੇ ਵਿੱਚ ਜਿੰਨੀਆਂ ਵੀ ਇਹ ਸਨਅਤਾਂ ਜਾਂ ਇੰਡਸਟਰੀ ਲਾਈ ਗਈ, ਉਹ ਇਸੇ ਆਧਾਰ ਤੇ ਲਾਈ ਗਈ ਕਿ ਇਹ ਇੱਥੋਂ ਦਾ ਜਿਹੜਾ ਪਾਣੀ ਆ ਉਹਨੂੰ ਪ੍ਰਦੂਸ਼ਿਤ ਕਰਨ, ਉਹਨੂੰ ਖਰਾਬ ਕਰਨ, ਤਾਂ ਜੋ ਲੋਕ ਇੱਥੇ ਬਿਮਾਰੀਆਂ ਨਾਲ ਮਰਨ, ਲੜਨ, ਲੂਲੇ ਲੰਗੜੇ ਹੋਣ, ਜਿੱਦਾਂ ਇਹ ਭਗਵੰਤ ਮਾਨ ਸਾਹਿਬ ਨੇ ਵੀ ਦੱਸਿਆ ਸੀ। ਹੁਣ ਵੀ ਜਿਹੜੀਆਂ ਇੱਥੇ ਕੋਈ ਵੀ ਇੰਡਸਟਰੀ ਆਉਂਦੀ ਆ ਪੰਜਾਬ ਦੇ ਵਿੱਚ, ਜਿਹੜਾ ਪੂਰੇ ਭਾਰਤ ਦੇ ਵਿੱਚ ਨਹੀਂ ਲਾਈ ਜਾਂਦੀ ਹੈਗੀ, ਉਹਨੂੰ ਇੱਥੇ ਲਗਾ ਦਿੱਤਾ ਜਾਂਦਾ, ਚਾਹੇ ਉਹ ਐਥਨੋਲ ਵਾਲੀਆਂ ਹੋਣ, ਚਾਹੇ ਉਹ ਜੀਰੇ ਦੇ ਵਿੱਚ ਲੱਗੀਆਂ ਆ ਜਿਹੜੀਆਂ, ਜਿਹਦੇ ਤੇ ਕਿਸਾਨ ਅੱਜ ਤੱਕ ਵੀ ਧਰਨੇ ਲਾ ਰਹੇ ਆ, ਉੱਥੋਂ ਜਿਹੜਾ ਪਾਣੀ ਆ ਉਹਦੇ ਵਿੱਚ ਸਾਈਨਾਈਡ ਤੱਕ ਵੀ ਜਿਹੜਾ ਜ਼ਹਿਰ ਤਰ੍ਹਾਂ ਦੇ ਤੱਤ ਆਉਂਦੇ ਆ, ਯੂਰੇਨੀਅਮ ਬਹੁਤ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਲਗਭਗ ਜਿੰਨੇ ਵੀ ਪਿੰਡ ਹੈਗੇ ਆ, ਇਹ 12,500 ਦੇ ਕਰੀਬ ਪੰਜਾਬ ਦੇ ਵਿੱਚ ਪਿੰਡ ਹੈਗੇ ਆ, ਤਾਂ 12,000 ਪਿੰਡਾਂ ਦਾ ਪਾਣੀ ਦਾ ਜਿਹੜਾ ਇਹ ਲੈਵਲ ਚੈੱਕ ਕਰੋ, ਉਹ ਪੀਣ ਲਾਇਕ ਨਹੀਂ ਰਿਹਾ ਹੈਗਾ। ਕਾਰਨ ਇਹ ਜਿਸ ਤਰ੍ਹਾਂ ਪਾਣੀ ਪੈਂਦਾ ਹੈ ਸਤਲੁਜ ਦੇ ਵਿੱਚ, ਤਾਂ ਪਾਣੀ ਧਰਤੀ ਦੇ ਥੱਲੇ ਵੀ ਸਮਾਉਂਦਾ ਹੈ, ਜਦੋਂ ਸਿਮ ਕੇ ਜਾਂਦਾ ਹੈ ਤਾਂ ਉਹੀ ਲੋਕ ਪੀਂਦੇ ਆ, ਕੰਜ਼ਿਊਮ ਕਰਦੇ ਆ।
ਸੋ ਇਸ ਵਜ੍ਹਾ ਦੇ ਨਾਲ ਭਗਵੰਤ ਮਾਨ ਨੇ ਵੀ ਦੱਸਿਆ ਕਿ ਜਿਹੜੀ ਅੱਗੇ ਆਉਣ ਵਾਲੀ ਜਨਰੇਸ਼ਨ ਆ, ਬੱਚੇ ਜੰਮਣ ਦੇ ਵਿੱਚ ਵੀ ਨਪੁੰਸਕ ਹੋ ਚੁੱਕੇ ਆ ਬੰਦੇ, ਜਾਂ ਔਰਤਾਂ ਬੱਚੇ ਜੰਮਣ ਦੇ ਕਾਬਿਲ ਨਹੀਂ ਰਹੀਆਂ। ਇਸ ਤਰ੍ਹਾਂ ਦੀਆਂ ਸਾਰੀਆਂ ਡਾਕਟਰੀ ਰਿਪੋਰਟਾਂ ਆਈਆਂ। ਆਪਾਂ ਗੁਰਬਾਣੀ ਦੇ ਵਿੱਚ ਸਭ ਤੋਂ ਪਹਿਲਾਂ ਪੜ੍ਹਦੇ ਹਾਂ ਕਿ ਪਹਿਲਾ ਪਾਣੀ ਜੀਉ ਹੈ। ਜਦ ਅਸੀਂ ਪਾਣੀ ਹੀ ਆਪਣਾ ਸਹੀ ਨਹੀਂ ਰੱਖ ਲਵਾਂਗੇ, ਅਸੀਂ ਫਿਰ ਆਉਣ ਵਾਲੀ ਜਨਰੇਸ਼ਨ ਨਹੀਂ ਸਾਡੀ ਬਚੂਗੀ, ਬੱਚੇ ਨਹੀਂ ਹੋਣਗੇ, ਜੇ ਹੋਣਗੇ ਤਾਂ ਉਹ ਵਿਕਲਾਂਗ ਪੈਦਾ ਹੋਣਗੇ। ਫਿਰ ਇਹਨਾਂ ਜਿਹੜੀ ਵੱਡੀ ਵੱਡੀ ਇਹ ਇੰਡਸਟਰੀ ਸਨਅਤ ਹੈਗੀ, ਉਹਨੂੰ ਕਰਨਾ ਵੀ ਕੀ ਹੈਗਾ? ਇਹਨਾਂ ਦੇ ਬੱਚੇ ਬਾਹਰ ਜਾ ਕੇ ਕਿਤੇ ਵਧੀਆ ਮੁਲਕਾਂ ਦੇ ਵਿੱਚ ਪੜ੍ਹ ਲਊਗੇ, ਪਰ ਆਪਾਂ ਤਾਂ ਇੱਥੇ ਰਹਿਣਾ, ਸਾਡੇ ਨਿਆਣੇ ਨੇ ਵੀ ਇੱਥੇ ਹੀ ਕਰਨਾ। ਸੋ ਇਹ ਚੀਜ਼ ਕੋਈ ਕਿਸੇ ਇੱਕ ਚੀਜ਼ ਦਾ ਮਸਲਾ ਨਹੀਂ ਹੈਗਾ। ਹਾਂ ਬਿਲਕੁਲ, ਜਿਨ੍ਹਾਂ ਦੇ ਕਾਰੋਬਾਰ ਹੈਗੇ ਆ ਉਹਨਾਂ ਨੂੰ ਲੱਗਦਾ ਹੋਊਗਾ ਕਿ ਕਿਤੇ ਸਾਡੇ ਕਾਰੋਬਾਰ ਨਾ ਬੰਦ ਹੋ ਜਾਣ, ਪਰ ਇਹ ਕਾਰੋਬਾਰ ਵੀ ਚੱਲਦੇ ਰੱਖਣੇ ਤੇ ਉਸ ਪਾਣੀ ਨੂੰ ਕਿਸ ਤਰ੍ਹਾਂ ਟਰੀਟ ਕਰਨਾ ਹੈ, ਉਹ ਪਲਾਂਟ ਕਿੱਦਾਂ ਲਾਉਣੇ ਆ, ਕੀ ਸਰਕਾਰਾਂ ਲਈ ਇਹ ਕੋਈ ਵੱਡੀ ਰਾਕਟ ਸਾਇੰਸ ਵਾਲੀ ਗੱਲ ਤਾਂ ਹੈ ਨਹੀਂ ਗੀ। ਕਿੱਡਾ ਕੁ ਪ੍ਰੋਜੈਕਟ ਹੈਗਾ ਆ। ਜੇਕਰ ਸਰਕਾਰਾਂ ਆਪਣੀ ਮਸ਼ਹੂਰੀ ਲਈ ਇੰਨੇ ਇੰਨੇ ਪੈਸੇ ਖਰਚ ਸਕਦੀਆਂ, ਕੀ ਇੱਥੇ ਇਹ 17 ਕਿਲੋਮੀਟਰ ਦਾ ਏਰੀਆ ਇਹਦਾ ਪਾਣੀ ਸਾਫ਼ ਨਹੀਂ ਕੀਤਾ ਜਾ ਸਕਦਾ? ਬਿਲਕੁਲ ਸਾਫ਼ ਕੀਤਾ ਜਾ ਸਕਦਾ ਜੇਕਰ ਨੀਅਤ ਹੋਵੇ। ਹੁਣ ਜੇਕਰ ਇੱਥੇ ਕੱਲ੍ਹ ਨੂੰ ਮੈਂ ਲੱਖੇ ਸਿਧਾਣੇ ਨਾਲ ਕਈ ਵਿਚਾਰਾਂ ਤਾਂ ਨਹੀਂ ਵੀ ਸਹਿਮਤ ਹੋਊਂਗਾ, ਪਰ ਇਹ ਵਾਲਾ ਮਸਲਾ ਕੋਈ ਲੱਖੇ ਸਿਧਾਣੇ ਦਾ ਇਕੱਲੇ ਦਾ ਤਾਂ ਮਸਲਾ ਹੈ ਨਹੀਂਗਾ। ਤੁਸੀਂ ਜਿਹੜੇ ਪਿੰਡਾਂ ਦੇ ਵਿੱਚੋਂ ਸਤਲੁਜ ਦਰਿਆ ਲਾਗੇ ਛਾਗੇੋਂ ਨਿਕਲਦਾ, ਉੱਥੇ ਜਾ ਕੇ ਤਾਂ ਦੇਖੋ, ਪਾਣੀ ਖਾਰਾ ਹੈ। ਉੱਥੇ ਜਿਹੜੀਆਂ ਸਰਕਾਰ ਦੁਆਰਾ ਐਡਵਾਈਜ਼ਰੀ ਜਾਰੀ ਹੁੰਦੀ ਆ ਕਿ ਇੱਥੇ ਤੁਸੀਂ ਆਪਣੇ ਪਸ਼ੂ ਵੀ ਨਾ ਨਲਾਓ ਤੇ ਆਪ ਵੀ ਨਾ ਨਹਾਓ। ਸੋ ਇਹ ਜਿਹੜਾ ਮਸਲਾ ਆ, ਠੀਕ ਆ, ਉਹਨਾਂ ਦੇ ਕੰਮਕਾਰ ਹੈਗੇ ਆ, ਠੀਕ, ਪਰ ਇਹ ਸਰਕਾਰ ਨੂੰ ਵਿੱਚ ਆ ਕੇ ਨਜਿੱਠਣਾ ਚਾਹੀਦਾ ਸੀ। ਕੋਈ ਅੱਜ ਦਾ ਮਸਲਾ ਨਹੀਂਗਾ, ਪਿਛਲੇ 10 ਸਾਲਾਂ ਦਾ ਮਸਲਾ ਆ। ਜੇਕਰ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ ਤਾਂ ਹੁਣ ਵਾਲੀ ਨੇ ਵੀ ਨਹੀਂ ਕੀਤਾ, ਫਿਰ ਫਰਕ ਕੀ ਰਹਿ ਗਿਆ? ਕਿਹਦੀ ਵਜ੍ਹਾ ਕਰਕੇ ਲੋਕਾਂ ਨੇ ਕਿਹਾ ਸੀ ਕਿ ਬਦਲਾਅ ਲਿਆਵਾਂਗੇ? ਐਵਨ ਕਿ ਮੁੱਖ ਮੰਤਰੀ ਸਾਹਿਬ ਨੂੰ ਇਹਦਾ ਭਲੀ ਭਾਂਤ ਪਤਾ ਹੈ ਕਿ ਇਹ ਕਿੱਡਾ ਗੰਭੀਰ ਮਸਲਾ ਹੈਗਾ। ਸੋ ਇਹ ਕੋਈ ਲੱਖੇ ਸਿਧਾਣੇ ਦਾ ਮਸਲਾ ਨਹੀਂਗਾ, ਸਾਰੇ ਪੰਜਾਬ ਦਾ ਮਸਲਾ ਹੈ, ਪੂਰੇ ਪੰਜਾਬ ਦੇ ਪਾਣੀ ਦਾ ਮਸਲਾ ਆ। ਤੇ ਜੇਕਰ ਉਹ ਵਪਾਰੀਆਂ ਨਾਲ ਕੋਈ ਵੀ ਟਕਰਾਵ ਹੋ ਕੇ ਕੋਈ ਅਣਸੁਖਾਵੀਂ ਘਟਨਾ ਕੀਤੀ ਜਾਂਦੀ ਆ, ਤਾਂ ਉਹਦੇ ਵਿੱਚ ਇਹ ਸਰਾਸਰ ਜਿਹੜਾ ਦੋਸ਼ ਹੈਗਾ ਸਰਕਾਰ ਦਾ ਹੀ ਹੋਊਗਾ। ਮੇਰਾ ਤਾਂ ਇਹੀ ਮੰਨਣਾ। ਧੰਨਵਾਦ।